ਸਾਂਝਾ ਲੋਕ ਸੇਵਾ ਦਲ ਵੱਲੋਂ ਰਾਤ ਦੀ ਐਂਬੂਲੈਂਸ ਦੀ ਸੇਵਾ ਅਮਨ ਭਨੋਟ ਅਤੇ ਉਹਨਾਂ ਦੇ ਦਲ ਦੇ ਮੈਂਬਰਾਂ ਵੱਲੋਂ ਸ਼ੁਰੂ ਕੀਤੀ ਗਈ। ਇਹ ਬਿਲਕੁਲ ਫ੍ਰੀ ਸੇਵਾ ਹੋਵੇਗੀ। ਇਸ ਮੌਕੇ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਵੀ ਪਹੁੰਚੇ। ਉਹਨਾਂ ਨੇ ਇਸ ਐਂਬੂਲੈਂਸ ਦੀ ਸ਼ੁਰੂਆਤ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦਲ ਵੱਲੋਂ ਜ਼ਿੰਮੇਵਾਰੀਆਂ ਲਗਾਈਆਂ ਗਈਆਂ। ਜ਼ਿਲ੍ਹਾ ਪ੍ਰਧਾਨ ਗੁਰਜੀਤ ਸਿੰਘ, ਵਾਈਸ ਪ੍ਰਧਾਨ ਦਵਿੰਦਰ ਸਿੰਘ ਮੱਲੀ, ਸਕੱਤਰ ਬਾਬਾ ਗੋਲਡੀ, ਕੈਸ਼ੀਅਰ ਬਾਬਾ ਗੇਜਾ ਸਿੰਘ, ਮੁੱਖ ਸਲਾਹਕਾਰ ਸੁਰਜੀਤ ਸਿੰਘ ਸਮੇਤ ਵਰਕਰ ਮੌਜੂਦ ਸਨ।
ਕਿ ਰਾਤ ਨੂੰ ਲੋਕਾਂ ਨੂੰ ਦਿੱਕਤ ਹੁੰਦੀ ਹੈ, ਮਤਲਬ ਪੇਸ਼ੈਂਟ ਲਿਜਾਣ ਵਾਸਤੇ, ਔਰ ਜਿਹੜਾ ਇਹ ਦਲ ਹੈ, ਇਹ ਫ੍ਰੀ ਜਿਹੜੀ ਹੈ, ਸਾਂਝਾ ਲੋਕ ਸੇਵਾ ਦਲ ਜਿਹੜਾ, ਇਹ ਫ੍ਰੀ ਲੋਕਾਂ ਨੂੰ ਜਿਹੜਾ ਉਹ ਸੇਵਾ ਮੁਹੱਈਆ ਰਾਤ ਨੂੰ ਰਾਤੀ 8 ਵਜੇ ਤੋਂ ਲੈ ਕੇ ਸਵੇਰੇ ਸਵੇਰੇ 8 ਵਜੇ ਤੱਕ ਜਿਹੜਾ ਉਹ ਫ੍ਰੀ ਜਿਹੜੀ ਸੇਵਾ ਉਹ ਨਿਭਾਉਣਗੇ।
ਨਾ ਅਸੀਂ ਕਿਸੇ ਕੋਲ ਪੈਸੇ ਮੰਗਦੇ ਆ, ਨਾ ਕੋਈ ਸਾਡਾ ਸਕੈਨਰ ਆ। ਭਵਿੱਖ ਵਿੱਚ ਵੀ ਕਿਸੇ ਕੋਲ ਪੈਸੇ ਦੀ ਆਸ ਨਹੀਂ ਕਰਾਂਗੇ। ਇਹੋ ਬੇਨਤੀ ਕਿ ਤੁਸੀਂ ਜੁੜੋ ਸਾਡੇ ਨਾਲ, ਅਸੀਂ ਖੜਾਂਗੇ ਤੁਹਾਡੇ ਨਾਲ। ਰਾਤ ਦੀ ਫ੍ਰੀ ਸੇਵਾ ਐਂਬੂਲੈਂਸ ਦੀ ਕੀਤੀ ਆ ਔਰ ਸਾਡੇ ਡਾਕਟਰ ਸਾਹਿਬ ਇੰਦਰਪਾਲ ਜੀ, ਅੰਮ੍ਰਿਤਸਰ ਸ਼ਹਿਰ ਦੀ ਸ਼ਾਨ, ਆਏ ਆ। ਇਹਨਾਂ ਨੇ ਰਿਬਨ ਕੱਟ ਕੇ ਤੇ ਸਾਡੀ ਐਂਬੂਲੈਂਸ ਦੀ ਸ਼ੁਰੂਆਤ ਕੀਤੀ।